ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਮੈਂ ਇੱਕ ਵਾਰੀ ਫਿਰ ਤੋਂ ਜੁੜਿਆ ਵਾਂ ਜੀ ਗੁਰਿੰਦਰ। ਸੋ ਨਵਾਂ ਹਫਤਾ ਚੜ੍ਹਿਆ, ਆਪਾਂ ਸਿਲਸਿਲਾ ਅੱਗੇ ਵਧਾਉਣਾ ਵਾ ਜੀ ਮੋਟੀਵੇਸ਼ਨ ਵਾਲਾ, ਤੇ ਗੱਲਾਂ ਕਰਾਂਗੇ ਉਹੀ ਜੋ ਤੁਹਾਡੇ ਕੰਮ ਆਉਂਦੀਆਂ ਨੇ ਜ਼ਿੰਦਗੀ ਦੇ ਵਿੱਚ ਤੇ ਕੁਝ ਸੱਚਾਈਆਂ। ਅੱਜ ਜਿਹੜੀ ਗੱਲ ਕਰਨੀ ਆ ਜੀ ਮੈਂ, ਤੁਸੀਂ ਜਿੱਦਾਂ ਟਾਈਟਲ ਪੜ੍ਹਿਆ ਕਿ ਇਹ ਤਿੰਨ ਤਰ੍ਹਾਂ ਦੇ ਲੋਕ ਹਮੇਸ਼ਾ ਤੁਹਾਡੇ ਜੁੱਤੀਆਂ ਮਾਰਨਗੇ। ਜੁੱਤੀਆਂ ਮਾਰਨ ਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਸੱਚੀ 'ਚ ਤੁਹਾਡੇ ਸਿਰ 'ਚ ਚੱਪਲਾਂ ਮਾਰ ਕੇ ਜਾਣਗੇ ਜਾਂ ਤੁਹਾਨੂੰ ਕੁੱਟ ਕੇ ਜਾਣਗੇ। ਇਹਦਾ ਮਤਲਬ ਆ ਕਿ ਤੁਹਾਡੀ ਬੇਕਦਰੀ ਲੋਕ ਕਦੋਂ ਕਰਦੇ ਆ, ਕਿਹੜੇ ਲੋਕ ਨੇ ਉਹ ਜੋ ਤੁਹਾਡੀ ਬੇਕਦਰੀ ਕਰਦੇ ਆ, ਤੁਹਾਡੇ ਦਿਲ ਦੇ ਉੱਤੇ ਸੱਟਾਂ ਮਾਰ ਕੇ ਜਾਂਦੇ ਨੇ। ਇਹਦੇ ਬਾਰੇ ਸਾਰੀ ਵੀਡੀਓ ਹੋਊਗੀ। ਸੋ ਆਜੋ ਜੀ, ਕਰਦੇ ਹਾਂ ਸ਼ੁਰੂਆਤ, ਤੇ ਵੀਡੀਓ ਐਂਡ ਤੱਕ ਜ਼ਰੂਰ ਸੁਣਿਓ ਕਿਉਂਕਿ ਜ਼ਿਆਦਾ ਲੰਮੀ ਵੀਡੀਓ ਇਹ ਨਹੀਂ ਹੋਣ ਵਾਲੀ। ਪਹਿਲੇ ਉਹ ਲੋਕ ਜਿਨ੍ਹਾਂ ਤੇ ਤੁਸੀਂ ਬਹੁਤ ਜ਼ਿਆਦਾ ਭਰੋਸਾ ਕਰਦੇ ਹੋ, ਜਿਨ੍ਹਾਂ ਤੇ ਤੁਸੀਂ ਅੱਖਾਂ ਮੀਟ ਕੇ ਯਕੀਨ ਕਰ ਲੈਂਦੇ ਹੋ ਕਿ ਇਹ ਤਾਂ ਆਪਣਾ ਹੀ ਆ, ਇਹਨੇ ਸਾਡਾ ਕੀ ਨੁਕਸਾਨ ਕਰਨਾ, ਨੁਕਸਾਨ ਹੀ ਉਹ ਕਰਕੇ ਜਾਂਦੇ ਨੇ। ਆਪਾਂ ਜਿਨ੍ਹਾਂ ਨੂੰ ਬਹੁਤ ਖਾਸ ਥਾਂ ਦੇ ਦਿੰਦੇ ਆ ਨਾ, ਆਪਾਂ ਕਹਿੰਦੇ ਆ ਵੀ ਨਹੀਂ ਯਾਰ, ਇਹ ਬੰਦਾ ਤਾਂ ਸਾਡੇ ਨਾਲ ਮਾੜੀ ਕਰ ਹੀ ਨਹੀਂ ਸਕਦਾ, ਤੇ ਇਹ ਅੰਦਾਜ਼ੇ ਆਪਾਂ ਕਿੱਥੋਂ ਲਗਾਉਂਦੇ ਆ? ਉਹ ਬੰਦੇ ਦੀਆਂ ਜਿਹੜੀਆਂ ਸਾਡੇ ਨਾਲ ਹਰਕਤਾਂ ਹੁੰਦੀਆਂ ਨੇ, ਜੋ ਬੰਦਾ ਸਾਡੇ ਨਾਲ ਉਹ ਬੋਲਦਾ ਵਾ, ਇੰਨਾ ਮਿੱਠਾ ਬੋਲਦਾ ਕਿ ਆਪਾਂ ਕਦੇ ਸੋਚ ਹੀ ਨਹੀਂ ਸਕਦੇ ਕਿ ਇਹ ਬੰਦਾ ਸਾਡੇ ਨਾਲ ਐਂ ਵੀ ਕਰ ਸਕਦਾ। ਪਰ ਉਹੀ ਹੁੰਦੇ ਆ ਤੁਹਾਡੇ ਪਿੱਠ 'ਚ ਛੁਰੇ ਮਾਰਨ ਵਾਲੇ। ਕਈ ਬੰਦਿਆਂ ਦੀ ਆਦਤ ਹੁੰਦੀ ਆ, ਉਹ ਨਾ ਇੰਨਾ ਕੁ ਤੁਹਾਡੇ ਨਾਲ ਚੰਗੇ ਸਲੀਕੇ ਦੇ ਨਾਲ ਬੋਲਣਗੇ, ਇੰਨਾ ਵਧੀਆ ਬੋਲਣਗੇ, ਤੁਹਾਨੂੰ ਐਂ ਜਤਾਉਣਗੇ ਵੀ ਮੈਂ ਤਾਂ ਤੇਰੇ ਪਰਿਵਾਰ ਤੋਂ ਵੀ ਉੱਤੇ ਆ, ਵੀ ਤੂੰ ਮੇਰੇ ਨਾਲ ਹਰ ਗੱਲ ਕਰ ਸਕਦਾ। ਇੰਨਾ ਕੁ ਭਰੋਸਾ ਬਣਾ ਕੇ ਰੱਖਦੇ ਆ ਉਹ, ਪਰ ਭਰੋਸੇ ਦੇ ਲਾਇਕ ਉਹ ਲੋਕ ਹੁੰਦੇ ਨਹੀਂ। ਤੇ ਜਿਹੜੀ ਜੁੱਤੀਆਂ ਮਾਰਨ ਵਾਲੀ ਗੱਲ ਮੈਂ ਕੀਤੀ ਆ ਨਾ, ਇਹੀ ਲੋਕ ਮਾਰਦੇ ਆ। ਇਹ ਤੁਹਾਡੇ ਜੇ ਤੁਹਾਡੀ ਬਾਡੀ ਤੇ ਨਹੀਂ ਮਾਰਦੇ ਨਾ ਕਿਤੇ, ਤੁਹਾਡੇ ਦਿਲ ਤੇ ਮਾਰਦੇ ਆ ਬਹੁਤ ਟਿਕਾ ਕੇ, ਤੇ ਉਹ ਇਹੋ ਜਿਹਾ ਵੀ ਕਈ ਵਾਰ ਜ਼ਖਮ ਦੇ ਜਾਂਦੇ ਨੇ, ਸਾਰੀ ਉਮਰ ਆਪਾਂ ਉਹਦੇ ਚੋਂ ਬਾਹਰ ਨਹੀਂ ਆ ਪਾਉਂਦੇ। ਬਚ ਕੇ ਰਿਹਾ ਕਰੋ। ਦੂਜੇ ਲੋਕ ਉਹ ਜੋ ਤੁਹਾਡੇ ਦਿਲ ਦੇ ਨੇੜੇ ਹੋ ਜਾਂਦੇ ਆ, ਤੁਸੀਂ ਉਹਨਾਂ ਨੂੰ ਬਹੁਤ ਪਿਆਰ ਦਿਖਾਉਂਦੇ ਹੋ, ਵੀ ਹੋ ਸਕਦਾ ਤੁਸੀਂ ਦਿਖਾਉਣ ਲੱਗ ਗਏ ਪਿਆਰ, ਅਗਲੇ ਦੇ ਦਿਲ ਦੇ ਵਿੱਚ ਕੁਝ ਹੋਰ ਹੋਵੇ, ਪਰ ਆਪਾਂ ਨੂੰ ਨਾ ਲੱਗਣ ਲੱਗ ਜਾਂਦਾ। ਕਈ ਬੰਦਿਆਂ ਨੂੰ ਮੈਂ ਦੇਖਿਆ, 2 ਮਹੀਨੇ ਨਹੀਂ ਹੋਏ ਹੁੰਦੇ ਕੋਈ ਬੰਦਾ ਉਹਨਾਂ ਦੀ ਜ਼ਿੰਦਗੀ 'ਚ ਸ਼ਾਮਲ ਹੁੰਦਾ ਤੇ ਉਹਨਾਂ ਨੂੰ ਐਂ ਲੱਗਣ ਲੱਗ ਜਾਂਦਾ ਵੀ ਯਾਰ ਇਹ ਬੰਦਾ ਪਹਿਲਾਂ ਕਿੱਥੇ ਸੀ, ਇੰਨੀ ਸਾਡੀ ਸੋਚ ਮਿਲਦੀ ਆ, ਇੰਨੇ ਸਾਡੇ ਵਿਚਾਰ ਮਿਲਦੇ ਆ, ਸਾਡੀ ਪਸੰਦ ਨਾ ਪਸੰਦ ਇੱਕੋ ਜਿਹੀ ਆ, ਉਹਦੇ ਨਾਲ ਸਮਾਂ ਬਿਤਾ ਕੇ ਮੈਨੂੰ ਤਾਂ ਚੰਗਾ ਬਹੁਤ ਲੱਗ ਰਿਹਾ ਵੀ ਇਹ ਤਾਂ ਬੰਦਾ ਹੁਣ ਮੈਨੂੰ ਇਹੋ ਜਿਹਾ ਮਿਲ ਗਿਆ, ਮੇਰਾ ਆਖਰੀ ਸਾਹ ਤੱਕ ਸਾਥ ਦੇਊਗਾ, ਕੋਈ ਵੀ ਮੇਰੀ ਜ਼ਿੰਦਗੀ 'ਚ ਸਮੱਸਿਆ ਆਊਗੀ ਇਹ ਬੰਦਾ ਮੇਰੇ ਨਾਲ ਖੜ੍ਹਾ ਹੋਊਗਾ। ਪਰ ਇਹ ਨਹੀਂ ਪਤਾ ਹੁੰਦਾ, ਸਾਰੀ ਜ਼ਿੰਦਗੀ ਦੀ ਗੱਲ ਛੱਡੋ, ਅਗਲੇ 2 ਮਹੀਨਿਆਂ ਦੇ ਵਿੱਚ ਉਹਨੇ ਤੁਹਾਨੂੰ ਕੀ ਰੰਗ ਦਿਖਾ ਦੇਣੇ ਆ। ਤੇ ਆਪਾਂ ਜਦੋਂ ਕੋਈ ਇਨਸਾਨ ਚੰਗਾ ਬਣ ਕੇ ਦਿਖਾਉਣਾ, ਉਹਦੇ ਨਾਲ ਇੰਨਾ ਕੁ ਪਿਆਰ ਪਾ ਲੈਂਦੇ ਆ, ਇੰਨਾ ਕੁ ਅਸੀਂ ਉਹਦੇ ਨਾਲ ਰਚ ਮਿਚ ਜਾਂਦੇ ਹਾਂ, ਅਸੀਂ ਆਪਣੇ ਸੀਕਰਟ, ਅਸੀਂ ਆਪਣੇ ਪਰਿਵਾਰ ਦੀਆਂ ਗੱਲਾਂ, ਛੋਟੇ ਤੋਂ ਛੋਟੀ ਗੱਲ, ਕਦੇ ਪੁਰਾਣੀ ਜਿਹੜੀ ਪਾਸਟ ਦੇ ਵਿੱਚ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਹੋਈਆਂ ਗੱਲਾਂ, ਉਹ ਵੀ ਉਹਦੇ ਮੂਹਰੇ ਖੋਲ੍ਹ ਦਿੰਦੇ ਹੋ ਤੁਸੀਂ।
ਪਤਾ ਹੀ ਨਹੀਂ ਜਦ ਤੁਹਾਨੂੰ ਕਿ ਉਹ ਇਨਸਾਨ ਕਿੱਦਾਂ ਦਾ ਵਾ, ਇੱਥੇ ਸਾਲਾਂ ਰਹਿ ਕੇ ਨਹੀਂ ਪਤਾ ਲੱਗ ਰਿਹਾ, ਤੁਸੀਂ ਮਹੀਨਿਆਂ ਦੇ ਵਿੱਚ ਇਤਬਾਰ ਕਰ ਲਿਆ ਤੇ ਕੱਲ੍ਹ ਨੂੰ ਜਿਹੜੇ ਤੁਸੀਂ ਸੀਕਰਟ ਦੱਸੇ ਸੀ ਉਹ ਬੰਦੇ ਦੇ ਹਥਿਆਰ ਬਣ ਜਾਂਦੇ ਆ ਸਾਹਮਣੇ ਵਾਲੇ ਦੇ, ਤੇ ਉਹ ਤੁਹਾਨੂੰ ਬਲੈਕਮੇਲ ਵੀ ਕਰ ਸਕਦਾ ਉਹ ਗੱਲਾਂ ਦੇ ਉੱਤੇ। ਸੋ ਕੁੱਲ ਮਿਲਾ ਕੇ ਇਹੀ ਕਹਿਣਾ ਚਾਹੂੰਗਾ, ਕਿਸੇ ਨੂੰ ਪਿਆਰ ਕਰਨਾ ਮਾੜੀ ਗੱਲ ਨਹੀਂ, ਕਿਸੇ ਨਾਲ ਜੇ ਆਪਾਂ ਅਟੈਚ ਹੋ ਰਹੇ ਹਾਂ ਉਹ ਵੀ ਮਾੜੀ ਗੱਲ ਨਹੀਂ, ਪਰ ਬਹੁਤ ਜਲਦੀ ਕਿਸੇ ਨੂੰ ਭੇਦ ਦੱਸਣੇ ਇਹ ਤੁਹਾਡੇ ਲਈ ਖਤਰਾ ਵਾ। ਤੀਜੇ ਉਹ ਲੋਕ ਜੁੱਤੀਆਂ ਮਾਰਨ ਵਾਲੇ ਹੁੰਦੇ ਆ ਜਿਨ੍ਹਾਂ ਦਾ ਤੁਸੀਂ ਭਲਾ ਕਰੋਗੇ, ਜਿਨ੍ਹਾਂ ਦੀ ਤੁਸੀਂ ਹੈਲਪ ਕਰਦੇ ਹੋ। ਕਦੇ ਨੋਟ ਕਰਕੇ ਦੇਖਿਓ, ਕਈ ਲੋਕ ਇਹੋ ਜਿਹੇ ਤੁਹਾਨੂੰ ਮਿਲਦੇ ਆ, ਜਦੋਂ ਨਾ ਉਹਨਾਂ ਦੇ ਉੱਤੇ ਮੁਸੀਬਤ ਆਉਂਦੀ ਆ ਉਹ ਇੰਨਾ ਕੁ ਨਿਮ ਜਾਂਦੇ ਆ, ਮਤਲਬ ਉਹ ਤੁਹਾਨੂੰ ਕੋਈ ਵੀ ਦਰਜਾ ਦੇਣ ਨੂੰ ਤਿਆਰ ਹੋ ਜਾਂਦੇ ਨੇ ਵੀ ਬਸ ਤੂੰ ਮੇਰੀ ਨਾ ਮਦਦ ਕਰ ਦੇ, ਵੀ ਤੂੰ ਜੋ ਕਹੇਂਗਾ ਮੈਂ ਉਹ ਕਰੂੰ। ਕੱਲ੍ਹ ਨੂੰ ਮੈਂ ਮੰਨ ਲਓ ਕਿ ਤੁਹਾਡੇ ਤੋਂ ਪੈਸੇ ਮੰਗਦਾ ਵਾ, ਤਾਂ ਉਹ ਤੁਹਾਨੂੰ ਕਹੂਗਾ ਵੀ ਮੈਂ 2 ਮਹੀਨੇ 'ਚ ਮੋੜ ਦੂੰ, 3 ਮਹੀਨੇ 'ਚ ਮੋੜ ਦੂੰ, ਵੀ ਮੇਰੇ ਕੋਲ ਫਲਾਣੀ ਜਗ੍ਹਾ ਤੋਂ ਪੈਸੇ ਆ ਜਾਣੇ ਆ ਜੀ। ਤੁਸੀਂ ਪੈਸੇ ਦੇ ਕੇ ਤਾਂ ਦੇਖੋ, ਮੁੜ ਕੇ ਜਦੋਂ ਉਹਦਾ ਕੰਮ ਹੋ ਗਿਆ ਉਹ ਬੰਦੇ ਨੇ ਤੁਹਾਨੂੰ ਪਛਾਣਨਾ ਵੀ ਨਹੀਂ ਹੈਗਾ। ਹੁੰਦਾ ਇੱਦਾਂ। ਚਲੋ ਪੈਸੇ ਨੂੰ ਵੀ ਸਾਈਡ 'ਤੇ ਰੱਖੋ, ਆਪਾਂ ਕਦੇ ਉੱਦਾਂ ਹੀ ਕਿਸੇ ਦੇ ਕੰਮ ਆ ਗਏ ਨਾ, ਕਿਸੇ ਨੂੰ ਆਪਾਂ ਜਦੋਂ ਮੁਸੀਬਤ 'ਚੋਂ ਬਾਹਰ ਕੱਢ ਲਿਆ ਤੇ ਕੱਲ੍ਹ ਨੂੰ ਜਦੋਂ ਤੁਹਾਡੇ 'ਤੇ ਮੁਸੀਬਤ ਆ ਗਈ, ਕਦੇ ਮਾਰ ਕੇ ਦੇਖ ਲਿਓ ਫੋਨ ਵੀ ਉਹ ਬੰਦਾ ਖੜ੍ਹਦਾ। ਚਲੋ ਇਹ ਵੀ ਨਹੀਂ ਕਹਿੰਦੇ ਵੀ ਸਾਰੇ ਇੱਕੋ ਜਿਹੇ ਹੁੰਦੇ ਆ, ਖੜ੍ਹਨ ਵਾਲੇ ਹੁੰਦੇ ਵੀ ਆ, ਇਨਸਾਨ ਚੰਗੇ ਵੀ ਹੈਗੇ ਆ, ਵੀ ਜੇ ਉਹਨਾਂ ਨੇ ਕਿਸੇ ਤੋਂ ਮਦਦ ਕਰਾਈ ਆ ਤੇ ਕੱਲ੍ਹ ਨੂੰ ਲੋੜ ਪੈਣ 'ਤੇ ਉਹ ਵੀ ਮਦਦ ਕਰਦੇ ਨੇ। ਇਨਸਾਨੀਅਤ ਤਾਂ ਇਹੀ ਕਹਿੰਦੀ ਆ ਜੀ, ਫਰਜ਼ ਤਾਂ ਸਾਡੇ ਇਹੀ ਕਹਿੰਦੇ ਨੇ। ਪਰ ਕੁਝ ਲੋਕ ਹੁੰਦੇ ਨੇ ਮਤਲਬੀ, ਤੇ ਉਹ ਮਤਲਬੀ ਲੋਕਾਂ ਪਿੱਛੇ ਅਸੀਂ ਜਿਹੜੀ ਆਪਣੀ ਬੇਕਦਰੀ ਕਰਾ ਲੈਂਦੇ ਹਾਂ। ਸੋ ਕੁੱਲ ਮਿਲਾ ਕੇ ਜੀ ਇਹ ਸਾਰੀਆਂ ਗੱਲਾਂ ਵਾ, ਇਹ ਜ਼ਿੰਦਗੀ ਦਾ ਇੱਕ ਨਿਚੋੜ ਆ, ਤਜਰਬਾ ਮੇਰਾ ਆਪਣਾ ਵੀ ਆ, ਤੁਹਾਡਾ ਸਾਰਿਆਂ ਦਾ ਹੋਊਗਾ ਕਿ ਇੱਦਾਂ ਹੁੰਦਾ। ਮੈਨੂੰ ਲੱਗਦਾ ਕਿ ਤੁਸੀਂ ਬਹੁਤ ਸਾਰੇ ਲੋਕ ਸਹਿਮਤ ਹੋਵੋਗੇ ਇਹਨਾਂ ਗੱਲਾਂ 'ਤੇ। ਤੇ ਇੱਕ ਪੁਆਇੰਟ ਜਿਹੜਾ ਮੈਂ ਨਹੀਂ ਇਹਦੇ ਵਿੱਚ ਸ਼ਾਮਲ ਕੀਤਾ, ਮੈਂ ਉੱਦਾਂ ਹੀ ਤੁਹਾਡੇ ਨਾਲ ਥੋੜ੍ਹਾ ਜਿਹਾ ਸਾਂਝਾ ਕਰ ਲੈਂਦਾ ਕਿ ਇੱਕ ਡਿਪੈਂਡ ਹੋਣਾ ਕਿਸੇ ਦੇ ਉੱਤੇ ਛੱਡ ਦਿਓ। ਜਦੋਂ ਤੁਸੀਂ ਕਿਸੇ ਦੇ ਉੱਤੇ ਬਹੁਤ ਜ਼ਿਆਦਾ ਡਿਪੈਂਡ ਹੁੰਦੇ ਹੋ ਨਾ, ਵੀ ਹਾਂ ਬਹੁਤ ਲੋਕਾਂ ਨੂੰ ਤੁਸੀਂ ਇਹ ਜੇ ਜ਼ਾਹਰ ਕਰਦੇ ਹੋ ਕਿ ਤੇਰੇ ਬਿਨਾਂ ਸਾਡਾ ਆਹ ਕੰਮ ਨਹੀਂ ਹੋਣਾ ਜਾਂ ਤੇਰੇ ਬਿਨਾਂ ਸਾਡਾ ਕੋਈ ਗੁਜ਼ਾਰਾ ਹੀ ਨਹੀਂ, ਕਿਸੇ ਦੇ ਉੱਤੇ ਬਹੁਤ ਜ਼ਿਆਦਾ ਆਪਾਂ ਨਿਰਭਰ ਹੋ ਜਾਂਦੇ ਹਾਂ, ਉਹ ਵੀ ਇੱਕ ਕਮਜ਼ੋਰੀ ਆ ਬਹੁਤ ਵੱਡੀ। ਆਪਾਂ ਆਪ ਇਕੱਲੇ ਵੀ ਰਹਿ ਜਾਈਏ ਜ਼ਿੰਦਗੀ ਦੇ ਵਿੱਚ, ਸਾਰੇ ਕੰਮ ਕਰਨ ਦੇ ਯੋਗ ਹੋਣੇ ਚਾਹੀਦੇ ਆ। ਇੱਦਾਂ ਤੁਹਾਡੀ ਕਦਰ ਆ ਜਿਹੜੀ ਉਹ ਪਊਗੀ ਜੀ ਸਮਾਜ ਦੇ ਵਿੱਚ। ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ। ਚੰਗੀਆਂ ਲੱਗੀਆਂ ਅੱਗੇ ਸ਼ੇਅਰ ਕਰ ਦਿਓ ਜੀ। ਅਗਲੀ ਵੀਡੀਓ 'ਚ ਕੋਈ ਹੋਰ ਨਵੀਂ ਮੋਟੀਵੇਸ਼ਨ ਲੈ ਕੇ ਬਹੁਤ ਜਲਦੀ ਮਿਲਦਾ।